ਤੁਸੀਂ ਏਕਤਾ, ਪਿਆਰ ਦੀ ਸਾਂਝ ਦੀ ਗੱਲ ਕੀਤੀ ਹੈ, ਬਟ ਜਿਹੜੇ ਬੀਤੇ ਦਿਨੀ ਤੁਸੀਂ ਆਪਣੀ ਇੱਕ ਮੂਵੀ ਲੈ ਕੇ ਮੈਮੋਰੰਡਮ ਦੇ ਦਿੱਤਾ, ਤੁਹਾਨੂੰ ਲੱਗਦਾ ਕਿ ਬਾਰ-ਬਾਰ ਇਸ ਤਰੀਕੇ ਦੇ ਕਿਉਂ ਆਪਣੀ ਕਾਰਵਾਈ ਵੀ ਕਰਦੇ ਆ?
ਜੀ, ਅਸੀਂ ਸਮਝਦੇ ਹਾਂ ਜਿੱਦਾਂ ਸਾਡਾ ਗੁੱਡ ਫਰਾਈਡੇ ਆਇਆ ਵਾ, ਪਾਮ ਸੰਡੇ ਨਿਕਲ ਗਿਆ ਵਾ, ਈਸਟਰ ਆ, ਇਹਨੂੰ ਲੈ ਕੇ ਜਾਣ ਬੁੱਝ ਕੇ ਇਹ ਸ਼ਰਾਰਤੀ ਅਨਸਰਾਂ ਨੇ ਫਿਲਮ ਰਿਲੀਜ਼ ਕੀਤੀ ਆ ਔਰ ਉਹਨਾਂ ਦੀ ਇਹ ਚਾਲ ਸੀ ਵੀ ਆਪਸੀ ਭਾਈਚਾਰਕ ਸਾਂਝ ਇਹਨਾਂ ਦੀ ਖਰਾਬ ਹੋਵੇ, ਮਗਰ ਅਸੀਂ ਉਹਨਾਂ ਦੀ ਚਾਲਾਂ ਨੂੰ ਸਮਝ ਚੁੱਕੇ ਹਾਂ। ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਸੀ ਔਰ ਅੱਜ ਵੀ ਸਾਡੀ ਪ੍ਰਸ਼ਾਸਨ ਨਾਲ ਬੈਠ ਕੇ ਗੱਲ ਹੋਈ ਆ। ਉਹਨਾਂ ਨੇ ਕਿਹਾ ਵੀ ਤੁਹਾਨੂੰ ਆਪਾਂ ਕੱਲ ਤੱਕ ਜਿਹੜੀ FIR ਦੀ ਕਾਪੀ ਦੇ ਦਿੰਦੇ ਆ। ਅਗਰ ਪ੍ਰਸ਼ਾਸਨ ਪਰਚਾ ਦਰਜ ਕਰ ਦਿੰਦਾ ਵਾ ਤੇ ਮਸੀਹ ਭਾਈਚਾਰਾ ਜਿਹੜਾ ਧੰਨਵਾਦ ਕਰੇਗਾ ਪ੍ਰਸ਼ਾਸਨ ਦਾ। ਅਗਰ ਨਹੀਂ ਪਰਚਾ ਦਰਜ ਕਰਦਾ ਤਾਂ ਅਸੀਂ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ ਔਰ ਪੂਰਨ ਤੌਰ ਤੇ ਫਿਲਮ ਨੂੰ ਬੰਦ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਨੱਥ ਪਾਈ ਜਾਏਗੀ ਜਿਹੜੇ ਮਸੀਹ ਵਿਰੋਧੀ, ਜਿਹੜੇ ਚਰਚਾਂ ਦੇ ਵਿੱਚ ਅਟੈਕ ਦੀਆਂ ਫਿਲਮਾਂ ਬਣਾਉਂਦੇ ਨੇ, ਮਸੀਹ ਭਾਈਚਾਰੇ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਇਹ ਦਰਸਾਉਂਦੇ ਨੇ ਵੀ ਚਰਚ ਦੇ ਵਿੱਚ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਊਗਾ ਅਗਰ ਚਰਚ ਦੇ ਵਿੱਚ ਲੋਕ ਬੈਠੇ ਨੇ। ਉਹਨੂੰ ਲੈ ਕੇ ਪੂਰੇ ਮਸੀਹ ਭਾਈਚਾਰੇ 'ਚ ਰੋਸ਼ ਆ। ਅੱਜ ਸਾਡੇ ਸਾਰੇ ਲੀਡਰ ਸਾਹਿਬਾਨ, ਪਾਸਟਰ ਸਾਹਿਬਾਨ ਇਕੱਠੇ ਹੋਏ ਨੇ। ਅਸੀਂ ਸ਼ੋਭਾ ਯਾਤਰਾ ਤੋਂ ਬਾਅਦ ਬੈਠ ਕੇ ਇੱਥੇ ਸਾਰਾ ਵਿਚਾਰ ਚਰਚਾ ਕਰਾਂਗੇ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਲੋਕਾਂ ਨੂੰ ਅਸੀਂ ਉਹਨਾਂ ਲਈ ਪ੍ਰਾਰਥਨਾ ਕਰ ਰਹੇ ਹਾਂ ਔਰ ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਵੀ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਬਣਾ ਕੇ ਰੱਖੋ, ਕਿਸੇ ਦੇ ਬਹਿਕਾਵੇ ਦੇ ਵਿੱਚ ਨਾ ਆਓ, ਕਿਉਂਕਿ ਮਸੀਹ ਭਾਈਚਾਰਾ ਇੱਕ ਬੜਾ ਸ਼ਾਂਤੀ ਪਸੰਦ ਅਸੀਂ ਲੋਕ ਆ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ। ਜਿੰਨਾ ਅਸੀਂ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਆ, ਓਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦੇ ਆ, ਓਨਾ ਭਗਵਤ ਗੀਤਾ ਦਾ ਕਰਦੇ ਆ, ਰਮਾਇਣ ਦਾ ਕਰਦੇ ਆ। ਸਾਰੇ ਧਰਮਾਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਆ। ਕੁਰਾਨ ਸ਼ਰੀਫ ਦਾ ਅਸੀਂ ਧੰਨਵਾਦ ਕਰਦੇ ਆ। ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ।
ਅੱਛਾ, ਇੱਕ ਵਾਰ ਇਤਰਾਜ਼ ਦੱਸ ਦਿਓ ਕੀ ਹੈਗਾ ਤੁਹਾਡੇ ਫਿਲਮ ਦੇ ਉੱਤੇ ਜਿਹੜਾ?
ਜੀ, ਫਿਲਮ ਦੇ ਵਿੱਚ ਉੱਥੇ ਚਰਚ ਦੇ ਵਿੱਚ ਇਹਨਾਂ ਨੇ ਸੀਨ ਦਿਖਾਇਆ ਵਾ ਔਰ ਸਾਡਾ ਜਿਹੜਾ ਪਵਿੱਤਰ ਪੁਲਪਟ ਆ, ਉੱਥੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦਾ ਸਰੂਪ ਲੱਗਾ ਵਾ ਔਰ ਜਿਹੜਾ ਰਣਦੀਪ ਹੁੱਡਾ ਐਕਟਰ ਆ, ਉਹ ਸੇਮ ਟੂ ਸੇਮ ਪੋਜੀਸ਼ਨ 'ਚ ਪ੍ਰਭੂ ਯਿਸੂ ਮਸੀਹ ਵਾਂਗੂ ਖੜਾ ਵਾ ਔਰ ਉਹ ਕਹਿ ਰਿਹਾ ਵਾ, ਜਿਹੜਾ ਸਾਡਾ ਆਮੀਨ ਸ਼ਬਦ ਹੈ, ਆਮੀਨ ਸ਼ਬਦ ਦਾ ਉਹਨਾਂ ਨੇ ਮਜ਼ਾਕ ਉਡਾਇਆ ਔਰ ਕਿਹਾ ਤੁਹਾਡਾ ਪ੍ਰਭੂ ਬਿਜ਼ੀ ਆ ਔਰ ਉਸੇ ਟਾਈਮ ਕਹਿੰਦਾ ਮੈਨੂੰ ਤੁਹਾਡੇ ਲਈ ਗਿਫਟ ਭੇਜਿਆ ਪ੍ਰਭੂ ਯਿਸੂ ਮਸੀਹ ਨੇ, ਤੁਹਾਡੇ ਪਰਮੇਸ਼ਵਰ ਨੇ, ਔਰ ਲੋਕਾਂ ਨੂੰ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ। ਔਰ ਇਹਨੂੰ ਲੈ ਕੇ ਬਹੁਤ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਮਸੀਹ ਭਾਈਚਾਰੇ 'ਚ ਬਹੁਤ ਰੋਸ਼ ਆ।
ਅੱਛਾ, ਇੱਕ ਨਾ ਸੈਂਸਰ ਬੋਰਡ ਨਹੀਂ ਬਣਦਾ, ਖਾਸ ਕਰਕੇ ਜਿਹੜੇ ਮਿਨੋਰਟੀਜ਼ ਹੈ, ਮਿਨੋਰਟੀਜ਼ ਨੂੰ ਲੈ ਕੇ ਇਹਦੀ ਵੀ ਇੱਕ ਡਿਮਾਂਡ ਬਾਰ-ਬਾਰ ਉੱਠ ਰਹੀ ਹੈ। ਤੁਸੀਂ ਸਮਝਦੇ ਹੋ ਕਿ ਮਿਨੋਰਟੀ ਲਈ ਸੈਂਸਰ ਬੋਰਡ ਹੋਣਾ ਜ਼ਰੂਰੀ ਹੈ?
ਜ਼ਰੂਰ ਹੋਣਾ ਚਾਹੀਦਾ ਵਾ ਜੀ, ਕਿਉਂਕਿ ਮਿਨੋਰਟੀਜ਼ ਨੂੰ ਲੈ ਕੇ ਅਸੀਂ ਦੇਖਦੇ ਰਹਿੰਦੇ ਪੂਰੇ ਭਾਰਤ ਦੇ ਵਿੱਚ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਵਾ। ਕਿਤੇ ਸਾਡੀਆਂ ਚਰਚਾਂ ਸਾੜੀਆਂ ਜਾਂਦੀਆਂ ਵਾ, ਕਿਤੇ ਸਾਡੇ ਲੋਕਾਂ ਦੇ ਪਰਚੇ ਦਰਜ ਨਜਾਇਜ਼ ਕਰ ਦਿੱਤੇ ਜਾਂਦੇ ਨੇ, ਸਾਡੇ ਪਾਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਜਾਂਦਾ ਵਾ। ਸੋ ਮਿਨੋਰਟੀਜ਼ ਲਈ ਅਸੀਂ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇੱਕ ਵਧੀਆ ਜਿਹੜਾ ਵਾ ਮਾਹੌਲ ਬਣਾਓ। ਅਗਰ ਅਸੀਂ ਵੀ ਜਾਣੀਏ ਵੀ ਅਸੀਂ ਹਿੰਦੁਸਤਾਨ ਦੇ ਵਾਸੀ ਹਾਂ, ਅਸੀਂ ਵੀ ਭਾਰਤ ਵਾਸੀ ਹਾਂ, ਅਸੀਂ ਕੋਈ ਬਾਹਰੋਂ ਤੇ ਆਏ ਨਹੀਂ ਆ। ਅਸੀਂ ਸਾਰੇ ਪਾਰਟੀਆਂ ਦਾ ਸਤਿਕਾਰ ਕਰਦੇ ਹਾਂ, ਸਾਰੇ ਲੋਕਾਂ ਦਾ ਸਤਿਕਾਰ ਕਰਦੇ ਹਾਂ, ਮਗਰ ਅਸੀਂ ਇਹ ਚਾਹੁੰਦੇ ਵੀ ਸਾਡਾ ਜਿਹੜਾ ਬਣਦਾ ਮਾਨ ਸਤਿਕਾਰ ਆ ਮਸੀਹ ਭਾਈਚਾਰੇ ਦਾ, ਜਿੰਨੀਆਂ ਮਿਨੋਰਟੀਆਂ ਇੰਡੀਆ ਦੇ ਵਿੱਚ ਹੈਗੀਆਂ ਵਾ, ਉਹਨਾਂ ਨੂੰ ਦਿੱਤਾ ਜਾਵੇ।
ਸਾਡਾ ਵੀ ਇਹਨਾਂ ਦੇ ਬੋਰਡ ਦੇ ਵਿੱਚ ਨਾ ਸਾਡਾ ਵੀ ਬੰਦਾ ਹੋਣਾ ਚਾਹੀਦਾ ਸੈਂਸਰ ਬੋਰਡ ਦੇ ਵਿੱਚ। ਕ੍ਰਿਸਚਨ ਵੀ ਲਓ, ਜਦੋਂ ਕ੍ਰਿਸਚਨਾਂ ਦੇ ਬਾਰੇ ਕੋਈ ਗੱਲਬਾਤ ਹੁੰਦੀ ਆ ਜਾਂ ਫਿਲਮਾਂ ਦੇ ਵਿੱਚ ਸੀਨ ਆਉਂਦੇ ਆ, ਉਹ ਕਿਉਂਕਿ ਆਮ ਬੰਦੇ ਜਿਹੜੇ ਨੇ ਉਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ, ਉਹ ਸਾਰੇ ਕ੍ਰਿਸਚਨਾਂ ਦੇ ਵਿਰੁੱਧ ਉੱਥੇ ਸਾਰਾ ਸਿਸਟਮ ਕਰਨ ਲਈ ਉਹਨੂੰ ਬੜੀ ਬਹਾਦਰੀ ਸਮਝਦੇ ਆ। ਅਸੀਂ ਚਾਹੁੰਦੇ ਹਾਂ ਕਿ ਉਹਦੇ ਵਿੱਚ ਸੈਂਸਰ ਬੋਰਡ ਦੇ ਵਿੱਚ ਵੀ ਇੱਕ ਕ੍ਰਿਸਚਨ ਬੰਦਾ ਹੋਣਾ ਚਾਹੀਦਾ, ਤਾਂ ਕਿ ਉਹ ਜਿਹੜੀਆਂ ਸਾਡੀਆਂ ਪਵਿੱਤਰ ਬਾਈਬਲ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਜੋ ਇਹਨਾਂ ਦੇ ਸੀਨ ਆਉਂਦੇ, ਉਹਨਾਂ ਉੱਤੇ ਅਸੀਂ ਕੰਟਰੋਲ ਕਰ ਸਕੀਏ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਫਿਲਮ ਦਾ ਵਿਰੋਧ ਕਰ ਰਹੇ ਹੋ, ਹਰ ਇੱਕ ਪਾਸੇ ਫਿਲਮ ਪ੍ਰਚਾਰੀ ਜਾ ਰਹੀ ਹੈ, ਚਲਾਈ ਜਾ ਰਹੀ ਹੈਗੀ ਹੈ, ਜਦੋਂ ਤੱਕ ਤੁਸੀਂ ਵਿਰੋਧ ਕਰ ਰਹੇ ਹੋ, ਤੁਹਾਨੂੰ ਲੱਗਦਾ ਉਦੋਂ ਤੱਕ ਫਿਲਮ ਤਾਂ ਕਾਫੀ ਚੱਲ ਚੁੱਕੀ ਹੋਵੇਗੀ?
ਜੀ, ਅੱਜ ਸਾਡੀ ਸੀਪੀ ਮੈਡਮ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਜਿਹੜਾ ਸੀਨ ਆ, ਜਿਹੜਾ ਆਪੱਤੀਜਨਕ ਸੀਨ ਆ, ਉਹਨੂੰ ਅਸੀਂ ਕੱਟ ਦਿੰਦੇ ਆ। ਔਰ ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ, ਅਸੀਂ 3-4 ਦਿਨ ਪਹਿਲਾਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਉਦੋਂ ਤੋਂ ਜਿਹੜੇ ਫਿਲਮ ਦੇ ਸ਼ੋਅ ਉਹਨਾਂ ਨੇ ਬੰਦ ਕਰਤੇ ਆ, ਕਿਉਂਕਿ ਅਸੀਂ ਮਸੀਹ ਭਾਈਚਾਰਾ ਸ਼ਾਂਤੀ ਪਸੰਦ ਆ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ। ਅਸੀਂ ਜਲੰਧਰ ਦੇ ਵਿੱਚ ਆਪਣੇ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ, ਲਾਅ ਐਂਡ ਆਰਡਰ ਸਥਿਤੀ ਖਰਾਬ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸ਼ਾਮ ਤੱਕ ਪਰਚਾ ਦਰਜ ਕੀਤਾ ਜਾਏਗਾ।